ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਜਿੰਦਾਬਾਦ! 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 ਸ਼੍ਰੋਮਣੀ ਅਕਾਲੀ ਦਲ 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 ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਡੇ ਦਾ ਸਾਲਾ 9 ਵਜੇ ਖੜੇ ਨੇ। ਆਓ ਯਾਰ, ਖੋਲੋ, ਖੋਲੋ।
ਨਹੀਂ ਭਾਈ, ਐ ਨਹੀਂ, ਮੇਰੀ ਗੱਲ ਸੁਣੋ, ਕਾਨੂੰਨ ਨਹੀਂ ਹੱਥ ਲੈਣਾ, ਮੇਰੀ ਗੱਲ ਸੁਣੋ। ਮੈਂ ਜਾਓ, ਤੁਸੀਂ ਬਾਹਰ ਜਾਓ ਪਹਿਲਾਂ। ਤੁਸੀਂ ਅੰਦਰ ਆਓ, ਫਿਰ ਤੁਸੀਂ ਕੈਂਡੀਡੇਟ ਹੋ, ਤੁਸੀਂ ਕੈਂਡੀਡੇਟ ਹੋ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੀਡੀਆ ਦੇ ਸਾਹਮਣੇ ਖੜਾ ਜੀ। ਸਾਡੇ ਕੈਂਡੀਡੇਟਾਂ ਦੀਆਂ ਫਾਈਲਾਂ ਖੋਲ੍ਹੀਆਂ ਜੀ, ਅੰਦਰ ਗੁੰਡੇ ਬਿਠਾਏ ਹੋਏ ਨੇ ਰਿਟਰਨਿੰਗ ਅਫਸਰ ਦੇ ਨਾਲ ਜੀ। ਮੈਂ ਤੁਹਾਡਾ ਸਪੀਕਰ ਤੇ ਲਾਉਣ ਲੱਗਿਆ ਜੀ ਫੋਨ, ਮੀਡੀਆ ਸਾਹਮਣੇ ਖੜੀ ਹੈ ਜੀ।
ਫੋਨ ਵੀ ਖੋਲੋ।
ਮੈਂ ਤੁਹਾਡਾ ਸਪੀਕਰ ਤੇ ਲਾ ਲਿਆ ਜੀ, ਸਪੀਕਰ ਤੇ ਲਾ ਲਿਆ ਜੀ, ਮੀਡੀਆ ਖੜੀ ਹੈ ਜੀ ਤੁਹਾਡੀ ਉਰੇ ਸਾਰੀ।
ਜਿੰਨਾ ਗੰਦ ਐਸਐਸਪੀ ਨੇ ਪਾਇਆ ਹੈ, ਹਰ ਕੇਸ ਵਿੱਚ ਇਹਨੇ ਇਲੀਗਲ ਕੰਮ ਕੀਤਾ ਹੈ ਤੇ ਅਕਾਲੀ ਦਲ ਟੋਲਰੇਟ ਨਹੀਂ ਕਰੂਗਾ ਕਿਸੇ ਹਾਲਤ 'ਚ।
ਪ੍ਰਧਾਨ ਜੀ, ਸਾਡੇ ਬੰਦਿਆਂ ਨੂੰ ਅੰਦਰ ਧੱਕੇ ਮਾਰੇ ਜੀ, ਫਾਈਲਾਂ ਖੋਲ੍ਹੀਆਂ ਕੈਂਡੀਡੇਟਾਂ ਦੀਆਂ। ਐਸਐਚਓ ਸਾਹਿਬ ਮੌਕੇ ਤੇ ਖੜੇ ਨੇ, ਕਹਿੰਦੇ ਪੀਸਫੁਲ ਇਲੈਕਸ਼ਨ ਹੋ ਰਿਹਾ ਅੰਦਰ। ਕੱਲੇ ਅਕਾਲੀ ਦਲ ਨਹੀਂ, ਅੰਦਰੋਂ ਜਦੋਂ ਅਸੀਂ ਕਹਿ ਰਹੇ ਸੀ, ਐਸਐਚਓ ਸਾਹਿਬ ਕਹਿੰਦੇ ਪੀਸਫੁਲ ਹੋ ਰਿਹਾ, ਸਾਡੀ ਤਾਂ ਸੁਣ ਨਹੀਂ ਰਹੇ, ਕਹਿੰਦੇ ਤੁਸੀਂ ਝੂਠ ਬੋਲਦੇ ਹੋ। ਅੰਦਰੋਂ ਕਾਂਗਰਸ ਦੇ ਕੈਂਡੀਡੇਟ ਆਏ ਦੋ, ਕਹਿੰਦੇ ਸਾਡੀਆਂ ਫਾਈਲਾਂ ਖੋਲ੍ਹੀਆਂ ਬੀਬੀਆਂ ਨੇ। ਮਤਲਬ ਜਿਹੜਾ ਵੀ ਕੈਂਡੀਡੇਟ ਅੰਦਰ ਜਾਂਦਾ ਜੀ, ਸਾਰਿਆਂ ਦੀਆਂ ਫਾਈਲਾਂ ਖੋਲ੍ਹ ਕੇ ਪਾੜ ਦਿੰਦੇ ਨੇ ਨਾਲ ਦੀ ਨਾਲ ਅੰਦਰ ਹੀ ਜੀ। ਰਿਟਰਨਿੰਗ ਅਫਸਰ ਦੇ ਅਸੀਂ ਬਾਹਰ ਖੜੇ ਹਾਂ ਜੀ, ਅਸੀਂ ਗੇਟ ਤੇ 1 ਕਿਲੋਮੀਟਰ ਤੱਕ ਪੁਲਿਸ ਲਾਤੀ ਜੀ, ਕਿਸੇ ਨੂੰ ਗਾਂਹ ਨਹੀਂ ਜਾਣ ਦੇ ਰਹੇ ਜੀ। ਜਿਹੜੇ ਕੈਂਡੀਡੇਟ ਸਿਰੇ ਤੱਕ ਪਹੁੰਚਾਤੇ ਸੀ ਔਖੇ ਸੌਖੇ, ਸਾਰਿਆਂ ਦੀਆਂ ਫਾਈਲਾਂ ਪਾੜਤੀਆਂ ਜੀ ਇਹਨਾਂ ਨੇ। ਹਾਂਜੀ, ਆ ਮੀਡੀਆ ਨੂੰ ਸਪੀਕਰ ਆਉਣਾ ਜੀ, ਮੀਡੀਆ ਦੇ ਵਿੱਚ ਜਾ ਰਿਹਾ ਤੁਹਾਡਾ ਸਾਰਾ। ਠੀਕ ਹੈ ਜੀ, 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 ਠੀਕ ਹੈ ਜਨਾਬ, ਠੀਕ ਹੈ ਜੀ। ਠੀਕ ਹੈ ਜੀ, ਫਿਰ ਮੈਂ ਸਾਰਿਆਂ ਦੀ ਫਾਈਲਾਂ ਤਿਆਰ ਕਰ ਦਿਆਂ ਜੀ, ਤੁਸੀਂ ਆਓ ਜੀ, ਫਿਰ ਸਵੇਰੇ ਜਮ੍ਹਾਂ ਕਰਾਵਾਂਗੇ ਜੀ, ਅੱਜ ਅਸੀਂ ਬਾਈਕਾਟ ਕਰਦੇ ਇਹਨਾਂ ਦਾ ਫਿਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਹਾਂਜੀ, ਕਰ ਰਹੇ ਹਾਂ ਜੀ, ਲੱਗੇ ਹੋਏ ਆ, ਟੀਮ ਲਾਈ ਹੋਈ ਜੀ, ਪੰਜ ਛੇ ਵਕੀਲਾਂ ਦੀ ਟੀਮ ਲਾਈ ਹੋਈ ਜੀ।
ਠੀਕ ਹੈ ਜੀ। ਅੱਜ ਮੈਂ ਅੰਦਰ ਦੇਖੋ ਜੋ ਸਾਹਮਣੇ ਸਾਹਮਣੇ ਚਵਾਰੇ 'ਚ ਖੜੇ ਨੇ ਜੀ ਗੁਰਲਾਲ ਘਨੌਰ ਦੇ ਗੁੰਡੇ। ਮਤਲਬ ਹੈਰਾਨ ਆ ਮੈਂ ਵਿੱਚੋਂ ਦੇਖ, ਮਤਲਬ ਅੰਦਰ ਬੰਦੇ ਬਿਠਾ ਕੇ ਫਾਈਲਾਂ ਪਟਾ ਰਹੇ ਨੇ, ਕਮਾਲ ਆ। ਆ ਡਿਪਟੀ ਸਾਹਿਬ ਸਾਹਮਣੇ ਗੱਡੀ 'ਚ ਬੈਠੇ ਨੇ, ਕੋਈ ਹੈ ਹੀ ਨਹੀਂ ਕੋਈ। ਡਿਪਟੀ ਸਾਹਿਬ ਦਾ ਕੀ ਨਾਮ ਇਹਦਾ ਪੂਰਾ ਹੈ? ਹਰਮਨਪ੍ਰੀਤ ਚੀਮਾ ਜੀ। ਡੀਆਈਜੀ ਪਤਾ ਮੈਨੂੰ ਹੁਣ ਪਟਿਆਲਾ, ਡੀਆਈਜੀ ਪਟਿਆਲਾ ਪਊਗਾ ਜੀ। ਹਾਂਜੀ, ਠੀਕ ਹੈ ਜੀ ਸਰ, ਠੀਕ ਹੈ। ਆ ਤੁਹਾਨੂੰ ਪਹਿਲੇ ਕਿਹਾ ਸੀ ਵੀ ਇੱਥੇ ਗਾਹ ਪਊਗਾ, ਜੇ ਸਾਡੀ ਫਾਈਲਾਂ ਨਾ ਕਰੋਗੇ, ਹੁਣ ਗਾਹ ਪਊਗਾ। ਹੁਣ ਜਲੂਸ ਨਿਕਲੂ ਸਾਰਿਆਂ ਦਾ, ਵਿੱਚੇ ਸਰਕਾਰ ਦਾ, ਵਿੱਚੇ ਪ੍ਰਸ਼ਾਸਨ ਦਾ। ਹੁਣ ਸਵਾਦ ਆਉਣਾ ਫਿਰ ਇਹਨਾਂ ਨੂੰ। ਇੱਥੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਐ ਤੁਸੀਂ ਧੱਕੇ ਨਾਲ ਫਾਈਲਾਂ ਪਾੜ ਦੋਗੇ।